ਸ਼ੂਗਰ ਵਾਲੇ ਮਰੀਜ਼ਾਂ ਨੇ ਹਰ ਰੋਜ਼ ਇੱਕ ਤੇ ਦੋ ਦੋ ਪੱਤੇ ਪਲੱਸ ਤੀਜਾ ਇਹ ਗੁਲਾਬੀ ਫੁੱਲ ਚਬਾ ਕੇ ਖਾਣਾ ਡੇਲੀ। ਜੇ ਗੋਲੀ ਜ਼ਿਆਦਾ ਖਾਣੀ ਪੈ ਰਹੀ ਹੈ, ਸ਼ੂਗਰ ਕੰਟਰੋਲ ਨਹੀਂ ਹੋ ਰਹੀ, ਮਤਲਬ 300 350 ਤੋਂ ਸ਼ੂਗਰ ਘੱਟ ਹੀ ਨਹੀਂ ਰਹੀ ਕਾਫੀ ਸਮੇਂ ਤੋਂ, ਬਹੁਤ ਕੁਝ ਟਰਾਈ ਕਰ ਲਿਆ, ਤੁਰੰਤ ਰਿਜ਼ਲਟ ਨਾ ਭਾਲਿਓ, ਇਹਨੂੰ ਰੂਟੀਨ 'ਚ 10 ਕੁ ਦਿਨ ਲਗਾਤਾਰ ਵਰਤਣਾ ਸ਼ੁਰੂ ਕਰ ਦਿਓ। 10-15 ਦਿਨਾਂ ਬਾਅਦ ਤੁਹਾਨੂੰ ਆਪਣੇ ਆਪ ਹੀ ਮਹਿਸੂਸ ਹੋਣ ਲੱਗ ਜੂ ਕਿ ਪੈਰਾਂ ਦੇ ਵਿੱਚ ਜੋ ਜਲਨ, ਘਬਰਾਹਟ, ਥਕਾਵਟ ਜਿਹੀ ਮਹਿਸੂਸ ਹੁੰਦੀ ਹੈ, ਸ਼ੂਗਰ ਵੀ ਕੰਟਰੋਲ ਰਹਿਣ ਲੱਗ ਜੂਗੀ। ਬਹੁਤ ਜ਼ਿਆਦਾ ਫਾਇਦੇਮੰਦ ਹੈ। ਵੈਸੇ ਤਾਂ ਸ਼ੂਗਰ ਵਾਲੇ ਮਰੀਜ਼ਾਂ ਨੂੰ ਕਮੋਹ, ਸਹਾਂਜਣਾ, ਗਲੋ, ਪੱਥਰ ਚੱਟ, ਅਲਸੀ, ਇਹ ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਹਰ ਰੋਜ਼ ਹੀ ਵਰਤਣੀਆਂ ਚਾਹੀਦੀਆਂ ਕਿਸੇ ਤਰੀਕੇ ਨਾਲ, ਚਾਹੇ।